ਸਰ, ਕੀ ਤਿਆਰੀਆਂ ਨੇ ਕੱਲ੍ਹ ਨੂੰ ਲੈ ਕੇ ਜਿਹੜੀਆਂ ਪੁਲਿਸ ਵੱਲੋਂ?
ਲੋਕ ਸਭਾ ਇਲੈਕਸ਼ਨ ਦੇ ਲਈ ਸਾਡੀਆਂ ਜਿਹੜੀਆਂ ਭੁਲੱਥ ਸਬ ਡਿਵੀਜ਼ਨ ਦੀਆਂ ਤਿਆਰੀਆਂ ਸਾਰੀਆਂ ਪੂਰੀਆਂ ਮੁਕੰਮਲ ਆ। ਉਹਦੇ ਵਿੱਚ ਇੱਕ ਸੌ ਚੌਵੀ ਜਿਹੜੇ ਹੈਗੀਆਂ ਲੋਕੇਸ਼ਨ ਨਾਲ ਸਾਡੇ ਇੱਕ ਸੌ ਪਝੱਤਰ ਬੂਥ ਹੈ ਇੱਥੇ ਔਰ ਚਾਰ ਸੌ ਬਤਾਲੀ ਦੇ ਕਰੀਬ ਅਸੀਂ ਜਿਹੜੀ ਫੋਰਸ ਇੱਥੇ ਡਿਪਲੋਏ ਕੀਤੀ ਹੈ ਔਰ ਸਾਡੀਆਂ ਗਿਆਰਾਂ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਅਰਾਊਂਡ ਦੀ ਕਲੌਕ ਚੱਲ ਰਹੀਆਂ ਕੱਲ੍ਹ ਤੋਂ ਹੀ। ਔਰ ਸਾਰਿਆਂ ਨੂੰ ਸਾਡੀਆਂ ਡਿਊਟੀਜ਼ ਵਗੈਰਾ ਹੈਗੀਆਂ, ਨੋਟ ਆ, ਉਹ ਸਾਰਾ ਹੀ ਜਿਹੜਾ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈ ਅਪ ਹੈ ਸਾਡਾ ਪ੍ਰੋਪਰ। ਔਰ ਇਹਨਾਂ ਨੂੰ ਹੁਣ ਈ ਵੀ ਐਮ ਮਸ਼ੀਨ ਜਿਹੜੀਆਂ ਹੈਗੀਆਂ ਉਹ ਦੇ ਕੇ ਆਪਣੀ ਆਪਣੀ ਲੋਕੇਸ਼ਨ ਲਈ ਅਸੀਂ ਭੇਜ ਰਹੇ ਹਾਂ। ਪੈਟਰੋਲਿੰਗ ਜਿਹੜੀ ਆ ਚੌਵੀ ਆਵਰ ਸਾਡੀ ਚਾਲੂ ਹੈ। ਕੱਲ੍ਹ ਪੰਜ ਵਜੇ ਤੋਂ ਬਾਅਦ ਜਿਹੜਾ ਪੂਰਨ ਤੌਰ 'ਤੇ ਜਿਹੜੀਆਂ ਆਪਣੇ ਸ਼ਰਾਬ ਦੀਆਂ ਜਾਂ ਮੀਟ ਦੀਆਂ ਸ਼ੋਪਸ ਹੈਗੀਆਂ ਉਹ ਪੂਰਨ ਤੌਰ 'ਤੇ ਬੰਦ ਹੈ। ਇੱਕ ਸੌ ਚੁਤਾਲੀ ਜਿਹੜੀ ਆ ਉਹ ਲਾਗੂ ਹੋਈ ਹੈ।
ਠੀਕ ਹੈ ਜੀ।
ਬਾਕੀ ਸਾਡੇ ਐਸ ਐਚ ਓਜ਼ ਔਰ ਡੀ ਐਸ ਪੀਜ਼ ਨੇ ਦੋ, ਉਹ ਸਾਰੇ ਰਾਊਂਡ ਦੀ ਕਲੋਕ ਜਿਹੜੇ ਹੈਗੇ ਆ ਉਹ ਪੈਟਰੋਲਿੰਗ 'ਤੇ ਹੈ। ਕੋਈ ਇੱਦਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਹੀਂ ਹੋਣ ਦਿੱਤੀ ਜਾਵੇਗੀ ਔਰ ਜਿਹੜੀਆਂ ਇਲੈਕਸ਼ਨਸ ਹੈਗੀ ਆ ਉਹ ਪੂਰਨ ਤੌਰ 'ਤੇ ਸ਼ਾਂਤੀਪੂਰਵਕ ਜਿਹੜੀਆਂ ਉਹ ਕਰਾਈਆਂ ਜਾਣਗੀਆਂ।
ਕਿੰਨੇ ਬੂਥਾਂ ਕਿੰਨੇ ਬੂਥਾਂ 'ਤੇ ਜਿਹੜੀ ਆਰਮੀ ਤੈਨਾਤ ਕੀਤੀ ਗਈ?
Thank you. ਇਹਦੇ ਵਿੱਚ ਜਿਹੜੀਆਂ ਸੈਂਸਿਟਿਵ ਲੋਕੇਸ਼ਨਸ ਹੈਗੀਆਂ ਸਾਡੀਆਂ, ਉਹਨਾਂ 'ਤੇ ਅਸੀਂ ਆਰਮੀ ਆ ਜਿਹੜੀ ਪੈਰਾਮਿਲਟਰੀ ਫੋਰਸ ਹੈਗੀ ਆ ਉਹ ਲਾਈ ਹੈ। Thank you.
ਸੰਵੇਦਨਸ਼ੀਲ ਬੂਥ ਵੀ ਕੋਈ ਹੈ?
ਸੰਵੇਦਨਸ਼ੀਲ ਚੌਵੀ ਤੁਹਾਨੂੰ ਦੱਸਿਆ ਹੈਗਾ।
ਠੀਕ ਹੈ ਸਰ, ਠੀਕ ਹੈ।
ਹਾਂਜੀ।
ਹਾਂਜੀ ਸਰ, ਕਿੱਥੇ ਡਿਊਟੀ ਲੱਗੀ ਤੁਹਾਡੀ?
ਇਹ ਸਾਡੀ ਕੋਆਪਰੇਟਿਵ ਸੁਸਾਇਟੀ ਨਡਾਲਾ ਚ ਲੱਗੀ ਹੈ ਜੀ।
ਤੇ ਕਿੰਨੇ ਨੰਬਰ ਬੂਥ?
ਇਹ ਇਕਿਆਸੀ ਨੰਬਰ ਜੀ।
ਕਿੰਨਾ ਅਮਲਾ ਜਿਹੜਾ ਤੁਹਾਨੂੰ ਦਿੱਤਾ ਗਿਆ?
ਇਹ ਸਾਡੇ ਨਾਲ ਚਾਰ ਜਣੇ ਆ ਜੀ, ਦੋ ਲੇਡੀਜ਼ ਆ, ਦੋ ਜੈਂਟਸ ਆ ਜੀ। ਮੈਂ ਪੀ ਆਰ ਓ ਹਾਂ ਪਾਰਟੀ ਦਾ।
ਠੀਕ ਹੈ ਮੈਡਮ, ਕੱਲ੍ਹ ਨੂੰ ਵੋਟਾਂ ਦਾ ਜਿਹੜਾ ਦਿਨ ਹੈ, ਕੀ ਤਿਆਰੀਆਂ ਨੇ ਪ੍ਰਸ਼ਾਸਨ ਦੀਆਂ?
ਕੱਲ੍ਹ ਇੱਕ ਜੂਨ ਨੂੰ ਜੀ ਅ, ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਚੋਣਾਂ ਹੈਗੀਆਂ, ਉਹ ਸੱਤਵੇਂ ਫੇਜ਼ ਦੇ ਵਿੱਚ ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਨੇ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਹਲਕਾ ਭੁਲੱਥ ਦੇ ਵਿੱਚ ਉਸ ਸੰਬੰਧੀ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਅੱਜ ਅਸੀਂ ਇੱਕ ਸੌ ਪਝੱਤਰ ਬੂਥਾਂ ਲਈ ਆਪਣੀਆਂ ਪਾਰਟੀਆਂ ਨੂੰ ਰਵਾਨਾ ਕੀਤਾ ਹੈ। ਕੱਲ੍ਹ ਇੱਕ ਲੱਖ ਚੌਂਤੀ ਹਜ਼ਾਰ ਅੱਠ ਸੌ ਸੱਤ ਵੋਟਰ ਜਿਹੜੇ ਨੇ ਉਹ ਆਪਣੇ ਵੋਟ ਦੇ ਅਧਿਕਾਰ ਦਾ ਜਿਹੜਾ ਹੈ ਉਹ ਇਸਤੇਮਾਲ ਕਰ ਸਕਣਗੇ। ਸੋ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਰੇ ਵੋਟਰ ਕੱਲ੍ਹ ਨੂੰ ਹੁੰਮ ਹੁਮਾ ਕੇ ਆਪਣੇ ਬੂਥਾਂ ਤੇ ਪਹੁੰਚਣ। ਪ੍ਰਸ਼ਾਸਨ ਵੱਲੋਂ ਜਿਹੜਾ ਹੈ ਉਹ ਪੂਰੀ ਤਿਆਰੀ ਜਿਹੜੀ ਹੈ ਉਹ ਕੀਤੀ ਗਈ ਹੈ।
ਕੋਈ ਸਪੈਸ਼ਲ ਬੂਥ ਵੀ ਸਥਾਪਿਤ ਕੀਤੇ ਗਏ ਜੀ?
ਅ, ਦੋ ਬੂਥ ਜਿਹੜੇ ਹੈਗੇ ਆ ਜੀ, ਇੱਕ ਪਿੰਕ ਬੂਥ ਤੇ ਇੱਕ ਪੀਡਬਲਯੂਡੀ ਬੂਥ ਜਿਹੜਾ ਉਹ ਕੀਤੇ ਗਏ ਨੇ।
ਤੇ ਇਹਦਾ ਕੀ ਮਹੱਤਵ ਹੋਏਗਾ?
ਪਿੰਕ ਬੂਥ ਤੋਂ ਭਾਵ ਹੈ ਜੀ ਕਿ ਸਾਡੀ ਸਾਰੀ ਜਿਹੜੀ ਉਹਦੇ 'ਚ ਪੋਲਿੰਗ ਪਾਰਟੀ ਹੈਗੀ ਉਹ ਫੀਮੇਲਸ ਦੀ ਹੋਏਗੀ, ਸਾਰੇ ਹੀ ਮੁਲਾਜ਼ਮ ਜਿਹੜੇ ਨੇ ਉੱਥੇ ਫੀਮੇਲ ਹੋਣਗੇ। ਪੀਡਬਲਯੂਡੀ ਬੂਥ ਜਿਹੜਾ ਹੈ ਉੱਥੇ ਸਾਡੀ ਜਿਹੜੀ ਪਾਰਟੀ ਹੈਗੀ ਉਹ ਪਰਸਨਸ ਵਿਦ ਡਿਸੇਬਿਲਿਟੀਜ਼ ਦੀ ਹੈਗੀ ਹੈ।
ਠੀਕ ਹੈ।